ਗੜ੍ਹਦੀਵਾਲਾ ਵਾਰਡ ਨੰਬਰ ਗਿਆਰਾਂ ਦੇ ਤੇਈ ਸਾਲਾਂ ਦੇ ਨੌਜਵਾਨ ਅਮਨਦੀਪ ਸਿੰਘ ਸੋਂਖਲਾ ਪੁੱਤਰ ਪੁਸ਼ਪਿੰਦਰ ਕੁਮਾਰ, ਜਿਸ ਦੀ ਬੀਤੇ ਦਿਨੀ ਫਲੋਰੀਡਾ ਯੂ ਐਸ ਏ ਵਿਖੇ ਸਵੀਮਿੰਗ ਪੂਲ ਵਿੱਚ ਨਹਾਉਂਦੇ ਸਮੇਂ ਡੁੱਬਣ ਨਾਲ ਮੌਤ ਹੋ ਗਈ ਸੀ, ਜਿਸ ਦੇ ਮ੍ਰਿਤਕ ਸਰੀਰ ਨੂੰ ਫਲੋਰੀਡਾ ਯੂ ਐਸ ਏ ਤੋਂ ਪੰਜਾਬ ਦੇ ਜ਼ਿਲ੍ਹਾ ਹੁਸ਼ਿਆਰਪੁਰ ਕਸਬਾ ਗੜ੍ਹਦੀਵਾਲਾ ਲਿਆਉਣ ਲਈ ਵੀਹ ਅਗਸਤ ਤੋਂ ਪਰਿਵਾਰ ਵੱਲੋਂ ਰਾਜਨੀਤਿਕ ਆਗੂਆਂ ਤੇ ਹੋਰ ਸਮਾਜ ਸੇਵੀ ਜਥੇਬੰਦੀਆਂ ਅੱਗੇ ਗੁਹਾਰ ਲਗਾਈ ਜਾ ਰਹੀ ਸੀ। ਪਰਿਵਾਰ ਨਾਲ ਦੁੱਖ ਸਾਂਝਾ ਕਰਨ ਦੀ ਭਾਵਨਾ ਨਾਲ ਹਲਕਾ ਉੜਮੁੜ ਟਾਂਡਾ ਦੇ ਵਿਧਾਇਕ ਜਸਵੀਰ ਸਿੰਘ ਰਾਜਾ ਗਿੱਲ ਅਤੇ ਜ਼ਿਲ੍ਹਾ ਯੂਥ ਪ੍ਰਧਾਨ ਚੌਧਰੀ ਰਾਜਵਿੰਦਰ ਸਿੰਘ ਰਾਜਾ ਅੰਮ੍ਰਿਤਸਰ ਏਅਰਪੋਰਟ ਤੇ ਬੀਤੀ ਰਾਤ ਇਕੱਤੀ ਅਗਸਤ ਨੂੰ ਪਹੁੰਚੇ, ਜਿੱਥੇ ਅਮਨਦੀਪ ਸਿੰਘ ਸੋਂਖਲਾ ਦੀ ਮ੍ਰਿਤਕ ਦੇਹ ਇੱਕ ਸਤੰਬਰ ਨੂੰ ਲਗਭਗ ਤਿੰਨ ਵਜੇ ਗੜ੍ਹਦੀਵਾਲਾ ਵਿਖੇ ਪਹੁੰਚਾਈ ਗਈ।
ਅੱਜ ਬੜੀ ਦੁੱਖ ਦੀ ਗੱਲ ਹੈ ਕਿ ਜਿਹੜਾ ਪਿਛਲੇ ਸਮੇਂ ਦੇ ਵਿੱਚ ਅਮਰੀਕਾ ਦੇ ਵਿੱਚ ਦੋ ਪੰਜਾਬ ਦੇ ਨੌਜਵਾਨਾਂ ਦੀ, ਸਾਹਿਲ, ਅਮਨ ਦੀ ਡੈਥ ਹੋਈ ਸੀ। ਉਹਨਾਂ ਦੀ ਅੱਜ ਅੰਮ੍ਰਿਤਸਰ ਏਅਰਪੋਰਟ ਤੇ ਡੈੱਡ ਬੋਡੀ ਆਈ ਸੀ, ਜਿਨ੍ਹਾਂ ਨੂੰ ਰਿਸੀਵ ਕੀਤਾ ਆ ਤਾਂ ਸਾਰਿਆਂ ਦੇ ਮਨ ਬੜੇ, ਇਹ ਬਾਈ ਜੀ ਹੈ ਜਿਨ੍ਹਾਂ ਦਾ ਆਰਟਿਸਟ ਸੀਗਾ, ਬੜਾ ਹੀ ਦੁੱਖ ਦਾ ਕਹਿਰ ਗਤਿਆ। ਪਰਿਵਾਰ ਰੋ ਰੋ ਕੇ ਕਮਲਾ ਹੋਇਆ ਪਿਆ ਇੱਥੇ, ਪਰ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੇ, ਇਹਨਾਂ ਨੂੰ ਹਿੰਮਤ ਬਖਸ਼ੇ।
ਅੰਮ੍ਰਿਤਸਰ ਏਅਰਪੋਰਟ ਵਿੱਚ ਆਏ ਸੀਗੇ ਆਪਣੇ ਗੜ੍ਹਦੀਵਾਲ ਤੋਂ ਅਮਨਦੀਪ ਸਿੰਘ ਤੇ ਜਲੰਧਰ ਦੇ ਨੇੜਿਓਂ ਸਾਹਿਲ, ਜੋ ਪਿਛਲੇ ਸਮੇਂ ਤੋਂ ਉੱਥੇ ਆਪਣੇ ਅਮਰੀਕਾ ਦੇ ਵਿੱਚ ਪਾਣੀ ਵਿੱਚ ਜੋ ਸਵੀਮਿੰਗ ਪੂਲ ਦੇ ਵਿੱਚ ਡੁੱਬ ਕੇ ਜਿਹਨਾਂ ਦੀ ਮੌਤ ਹੋ ਗਈ ਸੀ, ਅੱਜ ਉਹਨਾਂ ਦੀ ਡੈੱਡ ਬੋਡੀ ਇੱਥੇ ਪਹੁੰਚੀ ਸੀ। ਸੋ ਐਮਐਲਏ ਜਸਵੀਰ ਸਿੰਘ ਰਾਜਾ ਗਿੱਲ ਜੀ ਵੀ ਪਹੁੰਚੇ ਸੀਗੇ ਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦੇ ਹਾਂ। ਜੋ ਨਾ ਪੂਰਾ ਹੋਣ ਵਾਲਾ ਘਾਟਾ ਪਰਿਵਾਰ ਨੂੰ ਪਿਆ, ਉਹ ਪੂਰਾ ਤਾਂ ਨਹੀਂ ਹੋ ਸਕਦਾ, ਪਰ ਫਿਰ ਵੀ ਚਲੋ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਅ, ਪਰਿਵਾਰ ਨੂੰ ਬਲ ਬਖਸ਼ੇ ਤੇ ਭਾਣਾ ਮੰਨਣ ਦਾ ਬਲ ਬਖਸ਼ੇ।